ਓਏ ਬਣ ਗਿਆ ਕੰਮ ਓਏ। ਹਰਦੀਪ ਸਿੰਘ ਮੱਘਰ ਸਿੰਘ ਕਦ ਵੋਟ ਪਾ ਕੇ ਗਏ ਆ?
ਆਹ ਦੇਖ ਮਰੀਜ਼ ਪਿਆ।
ਆਹ ਦੇਖ, ਪਰਚੀ ਚੱਕੀ ਆ, ਅੰਦਰੋਂ ਪਰਚੀ ਚੱਕੀ ਆ ਇਹ।
ਹਰਦੀਪ ਸਿੰਘ ਸਨ ਆਫ ਮੱਘਰ ਸਿੰਘ, ਬੰਦਾ ਬਿਮਾਰ ਹੈ ਜੀ।
ਉਰੇ ਆਇਆ ਨਹੀਂ ਹੈਗਾ।
ਉਰੇ ਆਇਆ ਨਹੀਂ ਜੀ। ਬੰਦਾ ਬਿਮਾਰ ਹੈ ਜੀ, ਉਹ ਤੁਰਨ ਜੋਗਾ ਹੈ ਨਹੀਂ, ਕਿਡਨੀਆਂ ਦਾ ਆਪਰੇਸ਼ਨ ਹੋਇਆ ਵਾ, ਉਹ ਤੁਰਨ ਜੋਗਾ ਬੰਦਾ ਹੈ ਨਹੀਂ, ਕਿਡਨੀਆਂ ਗੁਰਦਾ ਚੇਂਜ ਕਰਿਆ ਵਾ। ਇਹ ਦੇਖੋ ਵੀ ਕਿਵੇਂ ਵੋਟ ਪੈ ਗਈ।
ਤੇ ਸੁਸਾਇਟੀ ਦੀਆਂ ਵੋਟਾਂ ਸੀਗੀਆਂ, ਅੱਜ ਚੋਣ ਹੋਣੀ ਸੀਗੀ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਕੀ ਆ ਮਾਮਲਾ?
ਇਹ ਜੀ ਇੱਥੇ ਪੂਰਾ ਸਾਡੇ ਨਾਲ ਧੱਕਾ ਹੋਇਆ ਜੀ। ਜਿਹੜੇ ਮੰਨ ਕੇ ਚਲੋ ਅਫਸਰ ਲਾਏ ਗਏ ਸੀ ਇੱਥੇ, ਉਹ ਦੂਜੀ ਪਾਰਟੀ ਨਾਲ ਪਹਿਲਾਂ ਹੀ ਮਿਲੀ ਭੁਗਤ ਹੋਈ ਹੈ ਜੀ।
ਅਸੀਂ ਭਾਨਾ ਸਿੱਧੂ ਨੂੰ ਫੋਨ ਕੀਤਾ, ਆਪਣਾ ਬ੍ਰਦਰ ਆ, ਗੱਲ ਨਹੀਂ ਕੀਤੀ ਅਫਸਰਾਂ ਨੇ, ਅਫਸਰ ਅੰਦਰ ਲੁਕ ਗਏ। ਜਦੋਂ ਅਸੀਂ ਕੈਮਰਾ ਖੋਲ ਕੇ ਵੀਡੀਓ ਬਣਾਉਣ ਲੱਗੇ।
ਇੱਥੇ ਲੋਕ ਕਹਿ ਰਹੇ ਨੇ ਜੀ ਨਤੀਜੇ ਗਲਤ ਨੇ, ਕਹਿੰਦੇ ਘਪਲਾ ਹੋਇਆ ਹੈ। ਜਿਹੜੇ ਮਰੀਜ਼ ਮੰਜਿਆਂ ਤੇ ਪਏ ਨੇ, ਜਿਹੜੇ ਬਿਮਾਰ ਨੇ, ਐਡਮਿਟ ਨੇ, ਉਹਨਾਂ ਦੀਆਂ ਵੋਟਾਂ ਇੱਥੇ ਕਹਿੰਦੇ ਭੁਗਤੀਆਂ ਨੇ।
ਸਰ, ਇਹ ਤਾਂ ਉਹ ਇਹਨਾਂ ਦੇ ਦੇਖੋ ਆਪਣੇ ਪੋਲਿੰਗ ਏਜੰਟ ਵੀ ਸੀਗੇ ਜੀ, ਇਹਨਾਂ ਨੇ ਪਵਾਈਆਂ ਨੇ ਜੀ।
ਹਾਂਜੀ।
ਆਪਣਾ ਤਾਂ ਇਹਦੇ ਚ ਰੋਲ ਨਹੀਂ ਸੀ ਕੋਈ ਇਹਨਾਂ।
ਹਾਂਜੀ, ਕਿ ਤੁਸੀਂ ਕਿਹਦੀ ਵੋਟ ਪਾ ਕੇ ਗਏ ਹੋ ਜੀ?
ਮੇਰੇ ਮੁੰਡੇ ਦੀ ਜੀ।
ਤੁਸੀਂ ਆਪ ਪਾ ਗਏ ਜੀ?
ਆਪ ਪਾ ਕੇ ਗਏ ਜੀ, ਸਾਰਿਆਂ ਨੂੰ ਪੁੱਛ ਕੇ ਪਾ ਕੇ ਗਏ ਆ ਜੀ।
ਇਹ ਮਤਦਾਨ ਕਿੱਦਾਂ ਜੀ, ਕਿਸੇ ਦੀ
ਜਿਹੜਾ ਉਰੇ ਬੈਠਾ ਸੀ, ਜਿਹੜੇ ਸਾਰੇ ਕੈਂਡੀਡੇਟ ਦੇ ਸਾਰਿਆਂ ਨੂੰ ਪੁੱਛ ਕੇ ਪਾਈ ਹੈ ਜੀ।
ਤੁਹਾਨੂੰ ਇਹਦੇ ਬਾਰੇ ਕੋਈ ਨੌਲੇਜ ਹੈਗੀ ਜੀ, ਇਹ ਜਿਹੜਾ ਕਹਿ ਰਹੇ ਨੇ ਨੌਜਵਾਨ ਬਈ ਇੱਥੇ ਗਲਤ VOTING ਹੋਈ ਆ?
ਨਹੀਂ ਸਰ, ਇਹਦੇ ਬਾਰੇ ਸਾਨੂੰ ਕੀ ਹੋ ਸਕਦਾ ਜੀ। ਦੇਖੋ, ਇਹਨਾਂ ਦੇ ਪੋਲਿੰਗ ਏਜੰਟ ਬੈਠੇ ਸੀਗੇ ਜੀ, ਇਹਨਾਂ ਨੇ ਪਤਾ ਨਹੀਂ ਕਿਵੇਂ ਪਾਈ, ਇਹਨਾਂ ਨੇ ਭੁਗਤਾਈਆਂ ਨਹੀਂ ਵੋਟਾਂ ਟਿਕਿੰਗ, ਇਹਨਾਂ ਨੇ ਸ਼ਨਾਖਤੀ ਕਰਕੇ ਅੰਦਰ ਬੰਦਾ ਭੇਜਿਆ ਜੀ ਵੋਟ ਪਾਉਣ।
ਸੋ ਇਹ ਤੁਸੀਂ ਦੇਖ ਰਹੇ ਹੋ 3 ਵਜੇ ਦਾ ਟਾਈਮ ਆ, 2:30 ਵਜੇ ਇੱਥੋਂ ਸਾਰੇ ਮੁਲਾਜ਼ਮ ਚਲੇ ਗਏ ਨੇ। ਕਹਿੰਦੇ ਜੀ 2:30 ਵਜੇ ਕਿੱਦਾਂ ਚਲੇ ਗਏ ਜੀ ਜਦੋਂ 3 ਵਜੇ ਦਾ ਟਾਈਮ ਆ?
ਹੁਣ ਵੀ ਕਰਿਆ।
ਕੀ ਹੋ ਰਿਹਾ ਜੀ, ਕੀ ਕਿਹਾ ਗਿਆ?
ਸਾਰਾ ਜੀ ਘਪਲਾ ਹੀ ਹੋਇਆ ਜੀ। ਵੋਟਾਂ ਮੰਨ ਕੇ ਚਲੋ ਜਿਹੜੀਆਂ ਨਹੀਂ ਹੈ ਕੈਂਸਲ ਹੋਈਆਂ ਨੇ, ਹੋਣੀਆਂ ਚਾਹੀਦੀਆਂ, ਜਿਹੜੇ ਮੰਨ ਕੇ ਚਲੋ ਇੱਥੇ ਹੈ ਹੀ ਨਹੀਂ, ਉਹ ਵੀ ਵੋਟਾਂ ਪਾਈਆਂ ਗਈਆਂ।
ਹੁਣ ਇੱਥੋਂ ਬਾਈ ਜੀ ਜਦੋਂ ਅਸੀਂ ਆਏ ਆ, ਇੱਥੋਂ ਸਾਰੇ ਖਿਸਕ ਗਏ ਨੇ ਗੱਡੀਆਂ ਚੱਕ ਕੇ, ਹੁਣ ਸਾਰੇ ਲੰਘ ਗਏ ਨੇ।
ਹਾਂ, ਸਾਰੇ ਖਿਸਕ ਗਏ ਜੀ। ਸਵੇਰ ਦੇ ਅਫਸਰ ਜਿਹੜੇ ਆਏ ਹੋਏ ਸੀ, ਉਹਨਾਂ ਨੂੰ ਸਵੇਰ ਦੇ ਫੋਨ ਤੇ ਫੋਨ, ਜਦ ਕਿ VOTING ਦੇ ਸਮੇਂ ਫੋਨ ਅਫਸਰ ਦਾ ਉਹਦਾ ਹੋਣਾ ਨਹੀਂ ਚਾਹੀਦਾ। ਅੰਦਰ ਜਦ VOTING ਗਿਣਤੀ ਹੋ ਰਹੀ ਸੀ ਉਦੋਂ ਵੀ ਫੋਨ ਆ ਰਹੇ ਸੀ, ਜਦੋਂ VOTING ਹੋ ਰਹੀ ਸੀ ਉਦੋਂ ਵੀ ਫੋਨ ਆ ਰਹੇ ਸੀ।
ਕੱਲ ਦੇ ਸਾਨੂੰ ਕਹੀ ਜਾਂਦੇ ਨੇ ਵੀ ਜਦੋਂ ਰਿਜ਼ਲਟ ਆ ਗਿਆ ਵੀ ਉਹਨਾਂ ਦੇ ਵੀ ਉਹ ਟਾਈਮ ਸਾਈਨ ਹੋਣਗੇ, ਤੇ ਵੋਟਾਂ ਦੀ ਗਿਣਤੀ ਤੋਂ ਬਾਅਦ ਸਾਡਾ ਕੈਂਡੀਡੇਟ ਜਗਦੀਪ ਬੱਬੀ ਬਾਈ, ਇਹਦੇ ਵੀ ਨਹੀਂ ਸਾਈਨ ਕਰਾਏ ਇੱਕ ਨੇ। ਸਾਰੇ ਸਾਡੀ ਬਿਨਾਂ ਸੈਟੀਸਫੈਕਸ਼ਨ ਤੋਂ ਅਫਸਰ ਲੰਘੇ ਇੱਥੋਂ।
ਅਕਸਰ ਚੋਣਾਂ 'ਚ ਕਿਹਾ ਜਾਂਦਾ ਕਿ ਧੱਕਾ ਹੋਇਆ, ਕੋਆਪਰੇਟਿਵ ਸੁਸਾਇਟੀ 'ਚੋਂ ਤਾਂ ਕੋਈ ਬਾਈ ਜੀ ਗ੍ਰਾਂਟਾਂ ਵੀ ਨਹੀਂ ਖਾਣ ਨੂੰ ਕੁਛ ਨਹੀਂ, ਇਹਦੇ 'ਚ ਕਿਉਂ ਧੱਕਾ ਕਰਨਗੇ?
ਇੱਕ ਘੰਟਾ ਉਹ ਲਾਈਨ 'ਚ ਲੱਗਿਆ ਰਿਹਾ, ਉਹਨੇ ਵੋਟ ਨਹੀਂ ਪਾਈ। ਕਦੇ ਅੰਦਰ ਵਗ ਜਾ ਕਰੇ, ਕਦੇ ਬਾਹਰ ਵਗ ਜਾ ਕਰੇ। ਪਹਿਲਾਂ ਉਹਦੇ ਬਾਪੂ ਦੀ ਵੋਟ ਪਵਾ ਕੇ ਆਇਆ, ਉਹਦੇ ਨਾਲ ਜਾਲੀ ਪਾਇਆ, ਬਾਅਦ 'ਚ ਫਿਰ ਉਹਨੇ ਆਪ ਪਾਤੀਆਂ ਤੇ ਉਹ ਬੰਦੇ ਨੇ ਉੱਥੇ ਖੜ ਕੇ ਫੁੱਲ ਫੋਨ ਚਲਾਇਆ ਅੰਦਰ ਸੁਸਾਇਟੀ।
ਹਾਂ, ਹੈਗੇ ਤੀ ਬੰਦੇ, ਪਰ ਐ ਨਹੀਂ ਨਾ ਪਤਾ ਵੀ ਇਹ ਆਪਣੇ ਬੇਟੇ ਦੀ ਵੋਟ ਪਾ ਗਏ।
ਹੂੰ
ਹੁਣ ਉਹ ਤਾਂ ਉਹਨਾਂ ਨੂੰ ਵੈਰੀਫਾਈ ਕਰਨ ਵਾਸਤੇ ਫਿਰ ਅਸੀਂ ਵੋਟਾਂ ਜੇ ਅਸੀਂ ਉਹ ਦੇਖਣਾ ਹੁੰਦਾ ਸਾਰਾ ਕੁਝ, ਅਸੀਂ ਆਪੇ ਗਿਣ ਲੈਂਦੇ।
ਹੂੰ
ਪੋਲਿੰਗ ਏਜੰਟ ਮਾੜਾ ਮੋਟਾ ਉਰਾਂ ਪਰਾਂ ਹੁੰਦਾ ਜੀ ਉਦੋਂ ਵੀ ਤਾਂ।
ਮਤਲਬ ਨਹੀਂ ਯਾਰ, ਸਾਹਮਣੇ ਦੀ
ਚਲੋ ਉਹ ਤਾਂ ਫਿਰ ਐ ਤਾਂ ਇਹ ਤਾਂ ਗੈਰ ਕਾਨੂੰਨੀ ਆ ਨਾ।
ਹੂੰ
ਕਹਿੰਦਾ ਉਰਾ ਪਰਾਂ ਹੁੰਦਾ ਤੂੰ ਉਰਾ ਲਿਆ ਕਿੱਥੇ ਕੁੜੀ ਬੁਲਾ ਮੇਰੇ ਮੂੰਹ ਤੇ ਕਰ।
ਇਹ ਤੁਸੀਂ ਦੱਸੋ ਕਾਨੂੰਨ ਚ ਆ? ਦੱਸੋ ਜੀ ਤੁਸੀਂ।
ਜੀ।
ਤੂੰ ਹੀ ਯਾਰ ਫੋਕੀਆਂ ਗੱਲਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ Manwinder Singh Tiwana. ਅੱਜ ਨਾਭਾ ਦੀ ਸਬ ਤਹਿਸੀਲ ਭਾਦਸੋਂ ਦਾ ਪਿੰਡ ਆ ਮਟੋਡਾ। ਮਟੋਡਾ ਦੇ ਵਿੱਚ ਖੜੇ ਆ। ਮਟੋਡਾ ਦੀ ਕੋਆਪਰੇਟਿਵ ਸੁਸਾਇਟੀ ਦੇ ਬਿਲਕੁਲ ਗੇਟ ਦੇ ਅੱਗੇ ਤੁਸੀਂ ਦੇਖ ਰਹੇ ਹੋ ਇਲਾਕੇ ਦੇ ਕਿਸਾਨ ਇਕੱਠੇ ਹੋਏ ਨੇ। ਕੀ ਆ ਕਾਰਨ? ਇੱਥੇ ਸੁਸਾਇਟੀ ਦੀਆਂ ਵੋਟਾਂ ਸੀਗੀਆਂ, ਅੱਜ ਚੋਣ ਹੋਣੀ ਸੀਗੀ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਕੀ ਆ ਮਾਮਲਾ, ਕਿਉਂ ਪੱਤਰਕਾਰਾਂ ਨੂੰ ਇੱਥੇ ਬੁਲਾਇਆ ਗਿਆ? ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਮ ਤੇਜੀ ਹੈ ਜੀ।
ਹੂੰ
ਤੇ ਅੱਜ ਸੁਸਾਇਟੀ ਦੀਆਂ ਵੋਟਾਂ ਸੀਆਂ, ਸਾਡੇ ਵੱਲੋਂ ਜਗਦੀਪ ਸਿੰਘ ਕੈਂਡੀਡੇਟ ਸੀਗਾ ਆਮ ਆਦਮੀ ਪਾਰਟੀ ਵੱਲੋਂ, ਆਜ਼ਾਦ ਮਤਲਬ ਉਹ ਵੈਸੇ।
ਜੀ ਜੀ ਜੀ।
ਤੇ ਇਹ ਮਤਲਬ ਵੋਟ ਹੈਗੀ ਸੀ ਸਾਡੀ ਟੋਟਲ 211 ਸੁਸਾਇਟੀ ਦੀ, ਤੇ ਵੋਟਾਂ ਇਹਨਾਂ ਨੇ ਭੁਗਤਾਈਆਂ ਨੇ 208, ਜਦ ਕਿ 5 ਵੋਟਾਂ ਵਿੱਚ
ਹੂੰ ਹੂੰ
ਬਾਹਰ ਜਾਂ ਮਰੇ ਹੋਇਆਂ ਦੀ ਆਉਂਦੀਆਂ ਨੇ।
ਬਾਹਰ ਨੇ, ਬਾਹਰ ਗਏ ਵੇ ਨੇ ਜਾਂ ਡੈਥ ਹੋਈ ਵੀ ਹੈ ਜੀ ਇਹਨਾਂ ਦੀ ਉਹ ਨੇ, ਤੇ ਇੱਕ ਵੋਟ ਸਾਡੀ ਮਤਲਬ ਗੇਟ ਤੋਂ ਹੀ ਮੁੜ ਗਈ, ਉਹ ਮਤਲਬ ਟਾਈਮ ਲੇਟ ਹੋ ਗਿਆ ਸੀ।
ਅੱਛਾ,
ਤੇ 6 ਵੋਟਾਂ ਹੋ ਗਈਆਂ ਤੇ ਇਹਨਾਂ ਨੇ 208 ਭੁਗਤਾਤੀਆਂ, ਇੱਕ ਤਾਂ ਉਹ ਵੱਧ ਭੁਗਤਾਤੀਆਂ। ਤੇ ਉਦੋਂ ਬਾਅਦ ਸਾਡਾ ਮਤਲਬ ਤੀਜੇ ਬੰਦੇ ਨਾਲ ਟਾਈ ਅਪ ਹੋ ਗਿਆ ਸੀ, ਮਤਲਬ ਬਰਾਬਰ ਹੋ ਗਈਆਂ ਸੀ 36 36 ਵੋਟਾਂ।
ਹੂੰ
ਤੇ 208 ਵੋਟਾਂ ਚੋਂ ਇੱਕੇ ਵੋਟ ਕੈਂਸਲ ਕਰੀ, ਉਹ ਵੀ ਸਾਡੀ।
ਠੀਕ ਹੈ।
ਉਹ ਮਤਲਬ ਵੈਸੇ ਤਾਂ 90% ਜੇ ਲਾਈਨ ਤੋਂ ਬਾਹਰ ਹੋਵੇ ਤਾਂ ਕੈਂਸਲ ਹੁੰਦੀ ਹੁੰਦੀ ਆ, ਉਹ 90% ਬਾਹਰ ਹੈ ਨਹੀਂ ਤੀ ਉਹ ਮਤਲਬ, ਤੇ 30% ਬਾਹਰ ਸੀ, ਤਾਂ ਉਹਨਾਂ ਨੇ ਉਹ ਕੈਂਸਲ ਕਰਤੀ ਸਾਨੂੰ।
ਉਹ 90% ਇੰਤੀ।
ਤੇ ਇੱਕ ਗੱਲ ਹੋਰ, ਸਵੇਰ ਦੇ ਅਫਸਰ ਜਿਹੜੇ ਆਏ ਹੋਏ ਤੀ, ਉਹਨਾਂ ਨੂੰ ਸਵੇਰ ਦੇ ਫੋਨ ਤੇ ਫੋਨ, ਜਦ ਕਿ VOTING ਦੇ ਸਮੇਂ ਫੋਨ ਅਫਸਰ ਦਾ ਉਹਦਾ ਹੋਣਾ ਨਹੀਂ ਚਾਹੀਦਾ। ਅੰਦਰ ਜਦ VOTING ਗਿਣਤੀ ਹੋ ਰਹੀ ਸੀ ਉਦੋਂ ਵੀ ਫੋਨ ਆ ਰਹੇ ਸੀ, ਜਦੋਂ VOTING ਹੋ ਰਹੀ ਸੀ ਉਦੋਂ ਵੀ ਫੋਨ ਆ ਰਹੇ ਸੀ ਉਹਨਾਂ ਦੇ।
ਬਾਈ ਜੀ, ਤੁਸੀਂ ਸੱਤਾ ਪਾਰਟੀ ਨਾਲ ਸੰਬੰਧਿਤ ਹੋ, ਅਕਸਰ ਕਹਿੰਦੇ ਨੇ ਸੱਤਾ ਪਾਰਟੀ ਧੱਕਾ ਕਰਦੀ ਆ, ਪਰ ਤੁਸੀਂ ਕਹਿ ਰਹੇ ਹੋ ਤੁਹਾਡੇ ਨਾਲ ਧੱਕਾ ਹੋ ਗਿਆ ਇੱਥੇ।
ਹਾਂ ਬਾਈ ਜੀ, ਹਾਂ ਉਹੀ ਤਾਂ ਗੱਲ ਹੈ ਜੀ ਬਾਈ ਜੀ, ਫੁੱਲ ਇਹਨਾਂ ਨੇ ਸਪੋਰਟ ਕਰੀ ਆ ਆਮ ਆਦਮੀ ਪਾਰਟੀ ਦੀ ਜਦੋਂ ਇਲੈਕਸ਼ਨ ਸੀ, ਤੇ ਮਤਲਬ MLA ਦੀ ਇਲੈਕਸ਼ਨ ਸੀ, ਫੁੱਲ ਦੇਵਮਾਨ ਦੀ ਸਪੋਰਟ ਕਰੀ ਆ, ਤੇ ਹੁਣ ਸਾਡੇ ਨਾਲ ਇਹਨਾਂ ਨਾਲ ਹੀ ਧੱਕਾ ਹੋਇਆ ਮਤਲਬ ਸਾਡੇ ਨਾਲ।
ਜੀ ਜੀ। ਹਾਂ ਵੀਰ ਜੀ, ਕੀ ਨਾਮ ਹੈ ਜੀ?
ਜਗਦੀਪ ਸਿੰਘ ਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਜਗਦੀਪ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਹਾ ਜਾ ਰਿਹਾ ਹੈ ਕਿ ਇੱਥੇ ਧਾਂਦਲੀ ਦੇ ਨਾਲ ਵੋਟਾਂ ਨੇ ਜਿਹੜੀਆਂ ਉਹ ਪਈਆਂ ਨੇ, ਦੂਜੀ ਪਾਰਟੀ ਦੂਜਾ ਕੈਂਡੀਡੇਟ ਆ ਜਿਹੜਾ ਜਿਤਾ ਦਿੱਤਾ ਗਿਆ ਜੀ, ਕੀ ਕਾਰਨ ਕੀ ਹੈ ਜੀ?
ਹਾਂਜੀ ਹਾਂਜੀ
ਅਕਸਰ ਕਹਿੰਦੇ ਨੇ ਸੱਤਾ ਪਾਰਟੀ ਜਿਹੜੀ ਧੱਕਾ ਕਰਦੀ ਆ, ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਹੋ, ਵਲੰਟੀਅਰ ਰਹੇ ਹੋ।
ਹਾਂਜੀ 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 ਹਾਂਜੀ।
ਜੀ।
ਇਹ ਜੀ ਇੱਥੇ ਪੂਰਾ ਸਾਡੇ ਨਾਲ ਧੱਕਾ ਹੋਇਆ ਜੀ।
ਹੂੰ
ਜਿਹੜੇ ਮੰਨ ਕੇ ਚਲੋ ਅਫਸਰ ਲਾਏ ਗਏ ਸੀ ਇੱਥੇ, ਉਹ ਦੂਜੀ ਪਾਰਟੀ ਨਾਲ ਪਹਿਲਾਂ ਹੀ ਮਿਲੀ ਭੁਗਤ ਹੋਈ ਹੈ ਜੀ।
ਰਾਤ ਸਾਨੂੰ ਇਹ ਵੀ ਕਿਹਾ ਗਿਆ ਵੀ
ਰਾਤ ਸਾਰੇ ਸਾਨੂੰ ਰਾਤ ਵੀ ਇਹ ਮਿਲਿਆ ਜੀ ਖਬਰ ਵੀ ਹਾਂ ਬਈ ਇਹ ਕੰਮ ਹੋ ਰਿਹਾ ਸੀਗਾ, ਨਹੀਂ ਇਹ ਨਹੀਂ ਹੋਣਾ, ਵੀ ਚਲੋ ਦੇਮਾਨ ਜੀ ਫੋਨ ਵੀ ਕਰਿਆ ਉਹਨਾਂ ਨੂੰ।
ਕੀ ਕੰਮ ਕੀ ਹੋ ਰਿਹਾ ਜੀ, ਕੀ ਕਿਹਾ ਗਿਆ?
ਸਾਰਾ ਜੀ ਘਪਲਾ ਹੀ ਹੋਇਆ ਜੀ। ਵੋਟਾਂ ਮੰਨ ਕੇ ਚਲੋ ਜਿਹੜੀਆਂ ਨਹੀਂ ਹੈ ਕੈਂਸਲ ਹੋਈਆਂ ਨੇ, ਹੋਣੀਆਂ ਚਾਹੀਦੀਆਂ, ਜਿਹੜੇ ਮੰਨ ਕੇ ਚਲੋ ਇੱਥੇ ਹੈ ਹੀ ਨਹੀਂ, ਉਹ ਵੀ ਵੋਟਾਂ ਪਾਈਆਂ ਗਈਆਂ ਜੀ।
ਰਾਤ ਕੈਂਸਲ ਕਰਾਉਣ ਦੀ ਗੱਲ।
ਅੱਛਾ, ਜਾਲੀ ਵੋਟਾਂ ਪਈਆਂ ਨੇ।
ਹਾਂਜੀ, ਜਾਲੀ ਵੋਟਾਂ ਪਈਆਂ ਨੇ ਜੀ। ਹਾਂ,
ਕਿੱਦਾਂ ਘਪਲਾ, ਰਾਤ ਕੀ ਗੱਲ ਹੋ ਰਹੀ ਸੀ?
ਰਾਤ ਗੱਲ ਇਹ ਹੋ ਰਹੀ ਸੀ ਵੀ ਅਸੀਂ ਵੋਟਾਂ ਕੈਂਸਲ ਕਰਾਂਗੇ। ਤੁਹਾਨੂੰ ਮੈਂ ਸਿੱਧੀ ਜੀ ਗੱਲ ਦੱਸਦਾ, ਅਸੀਂ ਸਾਰੇ ਹੈਗੇ ਨੌਜਵਾਨ ਮੁੰਡੇ, ਬਾਕੀ ਬਾਗ ਵੀ ਗਏ।
ਹੂੰ
ਅਸੀਂ ਜਦ ਕਿ ਬਾਈ ਉਹਨਾਂ ਦੀ ਐਮਐਲਏ ਪਾਰਟੀ ਵੱਲੋਂ ਉਹਨਾਂ ਵੱਲੋਂ ਅਸੀਂ ਕੋਈ ਫੋਨ ਨਹੀਂ ਕਰਾਇਆ ਐਮਐਲਏ ਤੋਂ, ਵੀ ਸਾਨੂੰ ਐਂ ਦੀ ਸਾਡੀਆਂ ਵੋਟਾਂ ਵੱਧਦੀਆਂ ਵੀ ਅਸੀਂ ਜਿੱਤਾਂਗੇ। ਚਲੋ ਉਹ ਗੱਲ ਇੱਕ ਵੱਖਰੀ ਆ, ਪਰ ਅਸੀਂ ਇੱਕ ਸੁਸਾਇਟੀ ਨੂੰ ਬਚਾਉਣ ਖਾਤਰ ਅਸੀਂ ਵੋਟਾਂ 'ਚ ਖੜ੍ਹੇ ਸੀ ਵੀ ਜਿਵੇਂ ਹੁਣ ਸੁਸਾਇਟੀ ਦੇ ਸੰਦ ਨੇ ਜਿਹੜੇ ਵੀ ਉਹ ਕਿਰਾਇਆ ਫ੍ਰੀ ਕਰੀਏ, ਵੀ ਜਿਹੜੇ ਗਰੀਬ ਕਿਸਾਨ ਨੇ ਉਹਨਾਂ ਨੂੰ ਜਾਣ, ਕਿਉਂਕਿ ਇਹ ਜਿਹੜੀ ਸੁਸਾਇਟੀ ਆ ਜਿਵੇਂ ਹੁਣ ਤਕੜੇ ਬੰਦੇ ਨੇ ਉਹ ਸੰਦ ਲੈ ਜਾਂਦੇ ਆ ਸਾਰੇ, ਤੇ ਰੇਹ ਦਵਾਈ ਵੀ ਉਹਨਾਂ ਨੂੰ ਹੀ ਮਿਲਦੀ ਆ ਜਦੋਂ ਰੇਹ ਦੀ ਸ਼ਾਰਟੇਜ ਆਉਂਦੀ ਆ।
ਹੂੰ
ਤਾਂ ਕਰਕੇ ਅਸੀਂ ਛੋਟੇ ਕਿਸਾਨਾਂ ਕਰਕੇ ਅਸੀਂ ਵੋਟਾਂ 'ਚ ਖੜ੍ਹੇ ਸੀ। ਸਾਡਾ ਹੋਰ ਕੋਈ ਮਤਲਬ ਨਹੀਂ ਹੈਗਾ ਵੀ ਅਸੀਂ ਸਿਆਸਤ 'ਚ ਆਈਏ ਜਾਂ
ਤੁਸੀਂ ਗੱਲ ਨਹੀਂ ਕੀਤੀ ਬਈ ਬਾਈ ਜੀ, ਵੋਟਾਂ ਜਿਹੜੀਆਂ ਹੈਗੀਆਂ ਨੇ ਤੁਸੀਂ ਏਦਾਂ ਕਿਵੇਂ ਭੁਗਤਾਤੀਆਂ ਜਦੋਂ ਬੰਦੇ ਉਹ ਨਹੀਂ ਹੈਗੇ ਉਹ?
ਗੱਲ। ਹੁਣ ਗੱਲ ਕੀਤੀ ਸਾਡੀ,
ਸਾਡੇ ਨਾਲ ਕਿਸੇ ਅਫਸਰ ਨੇ ਆ ਕੇ ਗੱਲ ਨਹੀਂ।
ਇੱਕ ਮਿੰਟ ਜੀ, ਕਰਦੇ ਆ ਤੁਹਾਡੇ ਨਾਲ ਵੀ ਗੱਲ।
ਗੱਲ ਕੀਤੀ ਅਸੀਂ ਭਾਨਾ ਸਿੱਧੂ ਨੂੰ ਫੋਨ ਕੀਤਾ, ਆਪਣਾ ਬ੍ਰਦਰ ਆ, ਗੱਲ ਨਹੀਂ ਕੀਤੀ ਅਫਸਰਾਂ ਨੇ, ਅਫਸਰ ਅੰਦਰ ਲੁਕ ਗਏ।
ਹੂੰ ਹੂੰ ਹੂੰ
ਜਦੋਂ ਅਸੀਂ ਕੈਮਰਾ ਖੋਲ੍ਹ ਕੇ ਵੀਡੀਓ ਬਣਾਉਣ ਲੱਗੇ, ਇੱਕ ਅਫਸਰ ਤਾਂ ਮੈਨੂੰ ਲੱਗਦਾ ਅੰਦਰ ਹੀ ਵੜ ਗਿਆ। ਇੱਕ ਅਫਸਰ ਜਿਹੜਾ ਵਿਚਾਰਾ ਮੈਨੂੰ ਲੱਗਦਾ ਉਹ 'ਚ ਮਾੜਾ ਜਿਹਾ ਤੱਤ ਹੋਣਾ ਵੀ ਉਹ ਖਰਾ ਹੋਣਾ, ਉਹ ਬਾਹਰ ਖੜਾ ਰਿਹਾ ਉਰੇ, ਦੂਜਾ ਅਫਸਰ ਕੈਮਰੇ ਦੇ ਸਾਹਮਣੇ ਨਹੀਂ ਆਇਆ ਹੈਗਾ, ਉਹ ਅੰਦਰ ਲੰਘ ਗਿਆ।
ਹੂੰ ਹੂੰ ਹੂੰ
ਤੇ ਉਹੀ ਅਫਸਰ ਦਾ ਸਾਨੂੰ ਲੱਗਦਾ ਥੋੜ੍ਹਾ ਬਹੁਤ।
ਹੁਣ ਇੱਥੋਂ ਬਾਈ ਜੀ ਜਦੋਂ ਅਸੀਂ ਆਏ ਆ, ਇੱਥੋਂ ਸਾਰੇ ਖਿਸਕ ਗਏ ਨੇ ਗੱਡੀਆਂ ਚੱਕ ਕੇ,
ਤੇ ਬਾਈ ਜੀ
ਹਾਂ ਸਾਰੇ ਹਾਂ ਸਾਰੇ ਖਿਸਕ ਗਏ ਜੀ।
ਹੁਣ ਸਾਰੇ ਲੰਘ ਗਏ ਨੇ। ਹੂੰ
ਅਸੀਂ ਉਹਨਾਂ ਨੂੰ ਕਿਹਾ ਜੀ ਰੁਕੋ।
ਹਾਂ
3 ਵਜੇ ਦਾ ਟਾਈਮ ਤੀ ਜੀ ਨਤੀਜੇ ਦਾ, ਮੇਰੀ ਮਾਤਾ ਆਜ਼ਾਦ ਜਿੱਤੀ ਹੋਈ ਆ, 2:54 ਹੋਏ ਨੇ, ਤੁਸੀਂ ਦੇਖ ਸਕਦੇ ਹੋ।
ਹੂੰ ਹੂੰ ਹੂੰ
ਆਜ਼ਾਦ ਜਿਹੜਾ ਬੰਦਾ ਜਿੱਤਿਆ ਕੈਂਡੀਡੇਟ, ਕੱਲ੍ਹ ਦੇ ਸਾਨੂੰ ਕਹੀ ਜਾਂਦੇ ਨੇ ਵੀ ਜਦੋਂ ਰਿਜ਼ਲਟ ਆ ਗਿਆ ਵੀ ਉਹਨਾਂ ਦੇ ਵੀ ਉਹ ਟਾਈਮ ਸਾਈਨ ਹੋਣਗੇ, ਤੇ ਵੋਟਾਂ ਦੀ ਗਿਣਤੀ ਤੋਂ ਬਾਅਦ ਸਾਡਾ ਕੈਂਡੀਡੇਟ ਜਗਦੀਪ ਬੱਬੀ ਬਾਈ, ਇਹਦੇ ਵੀ ਨਹੀਂ ਸਾਈਨ ਕਰਾਏ ਇੱਕ ਨੇ, ਸਾਰੇ ਸਾਡੀ ਬਿਨਾਂ ਸੈਟਿਸਫੈਕਸ਼ਨ ਤੋਂ ਅਫਸਰ ਲੰਘ ਗਏ ਇੱਥੋਂ।
ਨਾ ਇਹਦੇ ਸਾਈਨ
ਤੇ ਬਾਕੀ ਜਦੋਂ ਕੋਈ ਵੀ ਵੋਟਰ ਵੋਟ ਪਾਉਣ ਜਾਂਦਾ ਤੀ, ਉਹਨੂੰ ਅੰਦਰ ਮੋਬਾਇਲ ਨਹੀਂ ਤੀ ਲੈ ਕੇ ਜਾਣ ਦਿੱਤਾ ਜਾਂਦਾ,
ਹੂੰ
ਚਲੋ ਉਹ ਤਾਂ
ਤੇ ਲੈ ਕੇ ਦਿੱਤਾ ਨਹੀਂ ਤੀ ਜਾਂਦਾ, ਉਹ ਚੰਗਾ ਕਾਨੂੰਨ ਹੈ। ਪਰ ਜਿਹੜਾ ਇੱਕ ਕੈਂਡੀਡੇਟ ਹਰਮੇਲ ਸਿੰਘ ਮੰਗਾ ਜਿਹੜਾ ਸਾਡੇ ਪਿੰਡ ਦਾ, ਉਹ ਅੰਦਰ ਖੜਾ ਉੱਥੇ ਵੋਟ ਪਾਉਣ ਨੂੰ ਲਾਈਨ 'ਚ ਲੱਗਿਆ ਹੋਇਆ ਤੀ, ਇੱਕ ਘੰਟਾ ਉਹ ਲਾਈਨ 'ਚ ਲੱਗਿਆ ਰਿਹਾ, ਉਹਨੇ ਵੋਟ ਨਹੀਂ ਪਾਈ, ਕਦੇ ਅੰਦਰ ਵਗ ਜਾ ਕਰੇ, ਕਦੇ ਬਾਹਰ ਵਗ ਜਾ ਕਰੇ। ਪਹਿਲਾਂ ਉਹਦੇ ਬਾਪੂ ਦੀ ਵੋਟ ਪਵਾ ਕੇ ਆਇਆ, ਉਹਦੇ ਨਾਲ ਜਾਲੀ ਪਾਇਆ, ਬਾਅਦ 'ਚ ਫਿਰ ਉਹਨੇ ਆਪ ਪਾਤੀਆਂ, ਤੇ ਉਹ ਬੰਦੇ ਨੇ ਉੱਥੇ ਖੜ ਕੇ ਫੁੱਲ ਫੋਨ ਚਲਾਇਆ ਅੰਦਰ ਸੁਸਾਇਟੀ ਦੇ।
ਤੇ ਮੇਨ ਗੱਲ ਇੱਕ ਗੱਲ ਹੋਰ ਸੀ, ਜਿਵੇਂ ਇੱਕ ਬੰਦਾ ਜਾਂਦਾ ਸੀ ਉਹਦੇ ਨਾਲ ਜਾਂਦੇ ਸੀ ਵੀ ਦੇਖ ਕੇ ਵੋਟ ਪਾਉਣ, ਚਲੋ। ਤੇ ਉਦੋਂ ਬਾਅਦ ਇੱਕ ਗੱਲ ਹੋਰ ਵੀ ਜਿਵੇਂ ਫੋਨ ਜਿਹੜੇ ਅਫਸਰਾਂ ਦੇ ਸੀ ਉਹ ਵੱਜੀ ਹੋ ਗਏ, ਲਗਾਤਾਰ ਆਈ ਹੋ ਗਏ, ਕਦੇ ਉਹਨਾਂ ਕਿਸੇ ਦਾ ਕਦੇ ਕਿਸੇ ਦਾ, ਗਿਣਤੀ ਦੇ ਵਿੱਚ ਵੀ ਫੋਨ ਚੱਲ ਰਿਹਾ ਸੀ ਉਹਨਾਂ ਦੀ ਗਿਣਤੀ ਦੇ ਵਿੱਚ ਨਾ ਗਿਣਤੀ 'ਚ ਫੋਨ ਹੋਣਾ ਚਾਹੀਦਾ।
ਤੇ ਜਦੋਂ ਅਸੀਂ ਭਾਨੇ ਬਾਈ ਨੂੰ ਫੋਨ ਲਾਇਆ, ਭਾਨਾ ਬਾਈ ਕਹਿੰਦਾ ਮੇਰੀ ਅਫਸਰ ਨਾਲ ਗੱਲ ਕਰਾਓ, ਕਿਸੇ ਅਫਸਰ ਨੇ ਗੱਲ ਨਹੀਂ ਕਰੀ ਹੈਗੀ ਬਾਈ, ਬਾਹਰ ਹੀ ਮੋੜਤਾ।
ਜੀ ਕੀ ਨਾਮ ਆ ਬਾਈ ਜੀ?
ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ, ਅਕਸਰ ਚੋਣਾਂ 'ਚ ਕਿਹਾ ਜਾਂਦਾ ਕਿ ਧੱਕਾ ਹੋਇਆ, ਕੋਆਪਰੇਟਿਵ ਸੁਸਾਇਟੀ 'ਚੋਂ ਤਾਂ ਕੋਈ ਬਾਈ ਜੀ ਗ੍ਰਾਂਟਾਂ ਵੀ ਨਹੀਂ ਖਾਣ ਨੂੰ ਕੁਛ ਨਹੀਂ, ਇਹਦੇ 'ਚ ਕਿਉਂ ਧੱਕਾ ਕਰਨਗੇ?
ਇਹ ਪਤਾ ਕੀ ਗੱਲ ਹੈ ਜੀ, ਇਹ ਮਤਲਬ ਜਿਹੜੀਆਂ ਪਾਰਟੀਆਂ ਨੇ, ਹੁਣ ਅਸੀਂ ਤੀ ਨਵੇਂ ਮੁੰਡੇ ਸਾਰੇ ਜਾਣੇ, ਠੀਕ ਆ, ਸਾਨੂੰ ਪਤਾ ਤੀ ਵੀ ਸਾਡੀਆਂ ਵੋਟਾਂ ਬਣ ਰਹੀਆਂ ਨੇ, ਸਾਡੀਆਂ ਵੋਟਾਂ 50 ਤੋਂ ਪਲੱਸ ਤੀ, ਠੀਕ ਆ। ਚਲੋ ਉਹ ਇੱਕ ਗੱਲ ਜੁਦਾ ਰਹਿ ਗਈ, ਠੀਕ ਆ। ਬਾਕੀ ਆਪਾਂ ਨੇ ਗੱਲ ਇਹ ਕਹੀ ਤੀ, ਮੁਲਾਜ਼ਮਾਂ ਨੂੰ ਵੀ ਕਹੀ ਤੀ, ਅਫਸਰ ਸਾਹਿਬਾਂ ਨੂੰ ਵੀ ਕਹੀ ਤੀ ਵੀ ਜਿਹੜੇ ਬੰਦੇ ਦਾ ਮਤਲਬ ਉੱਥੇ ਮੋਹਰ ਬਾਹਰ ਲੱਗੀ ਹੋਈ ਆ, ਉਹਦਾ ਬਕਾਇਦਾ ਬੈਲਟ ਪੇਪਰ ਤੇ ਨਾਮ ਹੁੰਦਾ, ਵੀ ਆਪਾਂ ਉਹ ਬੰਦੇ ਨੂੰ ਬੁਲਾ ਕੇ ਆਪਾਂ ਪੁੱਛ ਲਾਨੇ ਆ।
ਪੁੱਛਣਾ ਕੀ, ਵੋਟ ਦੁਬਾਰੇ ਪਵਾ,
ਵੋਟ ਦੁਬਾਰੇ ਪਵਾ ਲਾਨੇ ਆਪਾਂ, ਠੀਕ ਆ।
ਕੋਈ ਨਹੀਂ ਸੁਣੀ।
ਪਰ ਸਾਡੀ ਕਿਸੇ ਨੇ ਇੱਕ ਵੀ ਗੱਲ ਦੀ ਸਾਡੀ ਸੁਣਵਾਈ ਨਹੀਂ ਹੋਈ ਜੀ। ਇੱਥੇ ਅਫਸਰ ਨੇ ਜਿਹੜੇ, ਉਹ ਵੀ ਤੁਹਾਨੂੰ ਤੇ ਪਤਾ ਵੀ ਸਾਰੇ ਚਲੇ ਗਏ ਨੇ, ਕਿਤੇ ਸਾਡੇ ਸਾਈਨ ਨਹੀਂ ਹੋਏ। ਅਸੀਂ ਨੇ ਇਹ ਗੱਲ ਕਹੀ ਤੀ ਵੀ ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ ਹੈਗਾ, ਕਿਸੇ ਨਾਲ ਅਸੀਂ ਲੜਨਾ ਨਹੀਂ ਹੈਗਾ, ਸਾਡੀ ਸੈਟੀਸਫੈਕਸ਼ਨ ਕਰਾ ਦਿਓ, ਠੀਕ ਆ। ਇਹੀ ਹੁੰਦੀ ਆ ਮੇਨ ਗੱਲ ਤਾਂ।
ਉੱਚ ਅਧਿਕਾਰੀਆਂ ਨਾਲ ਗੱਲ ਨਹੀਂ ਕੀਤੀ?
ਅਸੀਂ ਹਜੇ ਤੱਕ ਕਿਸੇ ਨਾਲ ਗੱਲ ਨਹੀਂ ਕਰੀ ਹੈਗੀ। ਭਾਨੇ ਵੀਰ ਨਾਲ ਗੱਲ ਹੋਈ ਆ ਸਾਡੀ, ਉਹ ਗਏ ਵੇ ਤੀਗੇ, ਉਹ ਆਉਣਗੇ, ਕੋਈ ਨਹੀਂ, ਜਿੱਥੇ ਤੱਕ ਆਪਾਂ ਤੋਂ ਬਣੂਗਾ ਆਪਾਂ ਕਰਾਂਗੇ।
ਇਲੈਕਸ਼ਨ ਦੁਬਾਰੇ ਹੋਣੀ ਚਾਹੀਦੀ ਹੈ, ਨਿਰੋਲ ਹੋਣੀ ਚਾਹੀਦੀ ਹੈ। ਸਾਨੂੰ ਕੋਈ ਚੱਕਰ ਨਹੀਂ ਹੈਗਾ, ਸਾਡੇ ਲਈ ਤਾਂ ਵੋਟਾਂ ਹੈਗੀਆਂ ਨੇ, ਅਸੀਂ ਜਿੱਤ ਲਾਂਗੇ। ਗੱਲ ਤਾਂ ਇਹ ਹੈ ਨਾ।
ਹੁਣ ਤੁਹਾਡੇ ਨਾਲ ਧੋਖਾ ਹੋਇਆ?
ਹਾਂ, ਧੋਖਾ ਹੀ ਹੋਇਆ ਟੋਟਲੀ।
ਜੀ ਹਾਂ, ਅਧਿਕਾਰੀ ਦਾ ਕਿਸੇ ਦਾ ਨੰਬਰ ਹੈਗਾ ਜਿਹੜੇ ਆਏ ਵੇ ਸੀਗੇ ਇੱਥੇ ਉਹ, ਕਿਉਂਕਿ ਇੱਥੋਂ ਤਾਂ ਚਲੇ ਗਏ ਨੇ।
ਸੁਸਾਇਟੀ ਵਾਲਿਆਂ ਤੋਂ ਪੁੱਛ ਲੈਂਦੇ ਆਪਾਂ, ਆਜੋ।
ਜੀ। ਆ ਜਾਓ, ਇੱਕ ਵਾਰ ਆ ਜਾਓ ਤੁਸੀਂ, ਉਹਨਾਂ ਨੂੰ ਕਿਸੇ ਦਾ ਨੰਬਰ ਮਿਲ ਜੇ। ਆ ਜਾਓ ਸੁਨੀਲ। ਸੋ ਕੋਆਪਰੇਟਿਵ ਸੁਸਾਇਟੀ ਟੌਹੜਾ ਦੇ ਵਿੱਚ, ਸੌਰੀ, ਮਟੋਰਡਾ ਦੇ ਵਿੱਚ ਮੌਜੂਦ ਹਾਂ ਅਸੀਂ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੈਗੇ ਨੇ ਜੀ ਇੱਥੇ? ਕੋਈ ਵੀ ਨਹੀਂ ਹੈਗਾ ਹੈ ਜੀ? ਬਾਗੇ ਜੀ, 3 ਵਜੇ ਦਾ ਟਾਈਮ ਹੈ ਜੀ, ਪਹਿਲਾਂ ਹੀ ਬਾਗੇ।
ਪਤਾ ਨਹੀਂ, ਉਹ ਲਿਖਿਆ ਬਾਈ, ਦੇਖ ਲਓ।
ਹਾਂ ਜੀ।
ਆਹ ਲਿਖਿਆ ਹੋਇਆ।
2:57 ਹੋਏ ਨੇ ਜੀ। ਕਿੱਥੇ ਲਿਖਿਆ ਵਾ ਜੀ? ਟਾਈਮ ਟੇਬਲ ਕਿੱਥੇ ਹੈ? 3 ਵਜੇ ਤੱਕ ਦਾ ਹੈ ਜੀ। ਜਦੋਂ ਇੱਥੇ ਆਏ ਆ 3:30 ਹੋਏ ਸੀਗੇ, ਜਦੋਂ ਗੱਡੀਆਂ ਇੱਥੋਂ ਨਿਕਲ ਰਹੀਆਂ ਸੀ।
3:30 ਨਹੀਂ, 2:30 ਵਜੇ।
ਹਾਂ, 2:30 ਵਜੇ ਇੱਥੋਂ ਨਿਕਲ ਗਏ ਨੇ ਤੇ 3 ਵਜੇ ਨੇ। ਸੋ ਇਹ ਤੁਸੀਂ ਦੇਖ ਰਹੇ ਹੋ, 3 ਵਜੇ ਦਾ ਟਾਈਮ ਆ, 2:30 ਵਜੇ ਇੱਥੋਂ ਸਾਰੇ ਮੁਲਾਜ਼ਮ ਚਲੇ ਗਏ ਨੇ। ਕਹਿੰਦੇ ਜੀ 2:30 ਵਜੇ ਕਿੱਦਾਂ ਚਲੇ ਗਏ ਜੀ, ਜਦੋਂ 3 ਵਜੇ ਦਾ ਟਾਈਮ ਆ? ਤੁਸੀਂ ਵੀ ਟਾਈਮ ਦੇਖ ਰਹੇ ਹੋ, ਹੁਣ ਕਿੰਨੇ ਹੋਏ ਨੇ?
ਇਹਨਾਂ ਨੇ ਕਰਿਆ ਹੋਈ ਕਮੇਟੀ, ਜਿੰਦੇ ਅੰਦਰ ਵਾੜੇ ਵਿੱਚ ਜੀ ਬੰਦੇ।
2:58 ਹੋਏ ਨੇ ਜੀ ਹਾਲੇ ਤਾਂ।
ਜਿਹੜੇ ਅੰਦਰ ਤੇ ਇੱਕ ਹੈ ਨਾ, ਕਿਹੜੇ ਕਿਹੜੇ ਤੇ ਮੈਨੂੰ ਤਾਂ ਇਹ ਵੀ ਨਹੀਂ ਪਤਾ ਜੀ, ਗੁਰੀ ਤੇ।
ਬੈਂਕ ਦਾ ਸੈਕਟਰੀ ਤੱਕ ਵਗ ਗਿਆ ਜੀ ਇਹਦਾ। ਚਲੋ ਸੇਵਾਦਾਰ ਨੇ ਉਰੇ।
ਕਿਸੇ ਅਧਿਕਾਰੀ ਦਾ ਨੰਬਰ ਹੈਗਾ ਜੀ ਉਰੇ?
ਨੰਬਰ ਹੈਗਾ ਜੀ, ਕੋਈ ਫੋਨ ਨਹੀਂ ਚੱਕਦਾ, ਹੁਣ ਸਾਰੇ ਭੱਜ ਗਏ।
ਨੰਬਰ ਦਿਓ ਜੀ, ਕੋਈ ਨੰਬਰ ਦਿਓ ਤੁਸੀਂ।
ਨੰਬਰ ਦਿੰਦਾ ਜੀ ਮੈਂ, ਇੱਥੇ ਮੇਨ ਸੈਕਟਰੀ ਦਾ ਨੰਬਰ ਦੇ ਰਿਹਾ ਤੁਹਾਨੂੰ।
ਹਾਂਜੀ।
ਜਿਹੜਾ ਇੱਥੇ ਸੈਕਟਰੀ ਆ ਜੀ।
ਜੀ, ਇਹ ਤੇ ਲਾ ਦਿਓ, ਡਾਇਲ ਕਰ ਦਿਓ।
ਹਾਂਜੀ, ਬੈਂਕ
ਜੀ ਆ ਜ਼ਰੂਰੀ ਨੇ ਨਾਲ
ਆਹ ਲਓ ਜੀ, 98787 ਜੀ,
ਹਾਂਜੀ, 98 7।
87 43413, 43413। ਲਓ ਜੀ, ਸਿਆਮ ਸਿੰਘ ਜੀ ਨੇ ਜੀ,
ਕੀ ਨਾਮ ਹੈ ਜੀ ਇਹਨਾਂ ਦਾ?
ਆਹ ਦੇਖੋ ਜੀ, ਤੁਸੀਂ ਆ ਵੀ ਪੜ੍ਹ ਲਓ, ਨਤੀਜਾ ਕੁਛ ਦਾ ਸਮਾਂ 3 ਵਜੇ ਤੱਕ
ਇਹ ਸੈਕਟਰੀ। 3 ਵਜੇ ਹੈ
ਜੀ
ਸਾਰਾ ਕੁਝ।
ਜੀ, ਜਦ ਕਿ ਤੁਸੀਂ
ਜੀ, ਆਜੋ ਇੱਧਰ ਆਜੋ ਸੁਨੀਲ।
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਅਜੇ ਵਿਅਸਤ ਹੈ ਜਾਂ ਇਸ ਸਮੇਂ ਪਹੁੰਚ ਦੇ ਬਾਹਰ ਹੈ। ਕਿਰਪਾ ਕਰਕੇ ਬਾਅਦ 'ਚ ਕੋਸ਼ਿਸ਼ ਕਰੋ।
ਸੋ ਜਿਹੜੇ ਅਧਿਕਾਰੀ ਨੇ ਉਹ ਫੋਨ ਨਹੀਂ ਚੁੱਕ ਰਹੇ।
ਲੱਗ ਨਹੀਂ ਰਿਹਾ ਜੀ।
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਅਜੇ ਵਿਅਸਤ ਹੈ।
ਫਿਲਹਾਲ ਉਹਨਾਂ ਦਾ ਫੋਨ ਬਿਜੀ ਚੱਲ ਰਿਹਾ ਜੀ। ਐਸਡੀਐਮ ਤਰਸੇਮ ਚੰਦ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਕੀ ਕਹਿੰਦੇ ਨੇ ਇਸ ਮਸਲੇ ਤੇ।
ਪੇਦਨੀ ਵਾਲਿਆਂ ਦਾ ਨੰਬਰ ਦਿਓ ਬੱਬੀ ਵੀਰੇ, ਜਿਹੜੇ ਪੇਦਨੀ ਵਾਲੇ ਸੈਕਟਰੀ ਆ ਉਹਨਾਂ ਦਾ ਨੰਬਰ ਦਿਓ।
ਓਏ ਬਣ ਗਿਆ ਕੰਮ ਓਏ। ਹਰਦੀਪ ਸਿੰਘ ਮੱਘਰ ਸਿੰਘ ਕਦ ਵੋਟ ਪਾ ਕੇ ਗਿਆ ਉਰੇ ਆ ਕੇ? ਆਹ ਦੇਖ, ਅੰਦਰੋਂ ਪਰਚੀ ਚੱਕੀ ਆ, ਅੰਦਰੋਂ ਪਰਚੀ ਚੱਕੀ ਆ ਇਹ।
ਆਹ ਦੇਖ ਲਓ ਜੀ, ਮਰੀਜ਼ ਪਿਆ ਹਰਦੀਪ ਸਿੰਘ ਸਨ ਆਫ ਮੱਘਰ ਸਿੰਘ, ਬੰਦਾ ਬਿਮਾਰ ਹੈ ਜੀ,
ਅੱਛਾ,
ਉਰੇ ਆਇਆ ਨਹੀਂ ਹੈਗਾ ਸੀ, ਤੜਕੇ ਦੇ ਇੱਥੇ ਹੀ ਆ।
ਉਰੇ ਆਇਆ ਨਹੀਂ ਜੀ।
ਬੰਦਾ ਬਿਮਾਰ ਹੈ ਜੀ, ਉਹ ਤੁਰਨ ਜੋਗਾ ਹੈ ਨਹੀਂ, ਕਿਡਨੀਆਂ ਦਾ ਆਪਰੇਸ਼ਨ ਹੋਇਆ ਵਾ, ਉਹ ਤੁਰਨ ਜੋਗਾ ਬੰਦਾ ਹੈ ਨਹੀਂ, ਕਿਡਨੀਆਂ ਗੁਰਦਾ ਚੇਂਜ ਕਰਿਆ ਵਾ।
ਉਹ ਤੁਰਨ ਜੋਗਾ ਨਹੀਂ ਜੀ ਹੈਗਾ, ਤੁਰਨ ਜੋਗਾ ਨਹੀਂ ਹੈਗਾ। ਮੰਜੇ ਤੇ ਪਿਆ।
ਇਹ ਦੇਖੋ ਵੀ ਕਿਵੇਂ ਵੋਟ ਪੈ ਗਈ,
ਆਹ ਵੋਟ ਦੇਖੋ ਜੀ ਉਹਦੀ।
ਇਹ ਜਾਲੀ ਵੋਟਾਂ ਪਈਆਂ ਨੇ।
ਬੰਦਾ ਉਰੇ ਆਇਆ ਨਹੀਂ, ਜਾਲੀ ਵੋਟ ਪਈ ਹੋਈ ਆ ਜੀ, ਜਾਲੀ।
ਬਿਲਕੁਲ ਜਾਲੀ ਆ ਇਹ।
ਅੰਦਰੋਂ ਦਫ਼ਤਰ ਚੋਂ ਪਰਚੀ ਮਿਲੀ ਆ ਜੀ।
ਹੋਰ ਵੀ ਚੱਕ ਦਿੰਦੇ ਆ।
ਬਿਮਾਰ ਬੰਦਾ ਉਰੀ ਦੀ ਦੀਪਾ
2 ਮਿੰਟ ਜੀ।
ਉੱਥੇ ਉਹਦੇ 'ਚ ਪਈਆਂ ਨੇ, ਡਸਟਬਿਨ 'ਚ ਸਾਰੀਆਂ ਹੀ ਪਰਚੀਆਂ ਪਈਆਂ ਨੇ, ਸਾਰੀਆਂ ਹੀ ਪਤਾ ਲੱਗ ਜਾਣਗੀਆਂ ਆਪਾਂ ਨੂੰ।
ਚੱਕ ਲੋ ਸਾਲੀਆਂ ਨੂੰ।
ਤੇ ਇਹਦੀ ਡਸਟ
ਹਾਂ, ਸਾਰੀਆਂ ਚੌਕੀਦਾਰ ਤੋਂ ਮੰਗੋ
ਉਹ ਦੂਜੀਆਂ ਨੇ
ਉਹ ਤਾਂ ਆਈ ਨਹੀਂ ਉਰੇ।
ਐਸਡੀਐਮ ਤਰਸੇਮ ਚੰਦ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੇ ਉਹ ਫੋਨ ਚੁੱਕਦੇ ਨੇ।
ਹਾਂ, ਟਾਈਮ ਹਾਲੇ 2 ਵਜੇ ਨੇ, 3 ਵਜੇ ਦਾ ਟਾਈਮ ਆ। ਹਾਂ, ਉਹ ਆਈ ਨਹੀਂ। ਹਾਂ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ
ਫਿਲਹਾਲ ਐਸਡੀਐਮ ਸਾਹਿਬ ਵੀ ਫੋਨ ਨਹੀਂ ਚੁੱਕ ਰਹੇ ਤੇ ਜਿਹੜੇ ਇੱਥੇ ਅਧਿਕਾਰੀ ਨੇ, ਸੈਕਟਰੀ ਸਾਹਿਬ ਨੇ ਜੀ ਇਹ ਜਿਹੜੇ ਫੋਨ ਨਹੀਂ ਚੁੱਕ ਰਹੇ, ਭੀਮ ਸਿੰਘ ਨੇ,
ਸਿਆਮ ਸਿੰਘ।
ਸਿਆਮ ਸਿੰਘ।
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਅਜੇ ਵਿਅਸਤ ਹੈ ਜਾਂ।
ਫਿਲਹਾਲ ਸਿਆਮ ਸਿੰਘ ਜਿਹੜੇ ਇੱਥੇ ਸੈਕਟਰੀ ਨੇ, ਉਹਨਾਂ ਦਾ ਨੰਬਰ ਬਿਜੀ ਚੱਲ ਰਿਹਾ ਏ। ਐਸਡੀਐਮ ਤਰਸੇਮ ਚੰਦ ਜੀ ਵੀ ਫੋਨ ਨਹੀਂ ਚੁੱਕ ਰਹੇ। ਫਿਲਹਾਲ ਇੱਕ ਵਾਰ ਫੇਰ ਟਰਾਈ ਕਰਦੇ ਹਾਂ, ਐਸਡੀਐਮ ਸਾਹਿਬ ਨੂੰ ਫੋਨ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੇ ਉਹ ਫੋਨ ਚੁੱਕਦੇ ਨੇ।
ਆਹ ਪੇਜਨੀ ਵਾਲੇ ਸੈਕਟਰੀ ਦਾ ਨੰਬਰ ਲਓ।
ਐਸਡੀਐਮ ਸਾਹਿਬ ਦਾ
ਇਹ ਹੋਰ ਪੱਕੇ ਵੀ ਤਾਂ ਨਿਕਲਣਗੇ ਹੁਣ।
ਹਾਂ ਜੀ, ਸਾਰੀ ਕਰਦੇ ਹਾਂ ਚੈੱਕ।
ਕਬਜ਼ੇ 'ਚ ਕਰ ਲਓ ਉਹਨਾਂ ਨੂੰ।
ਹਾਂ, ਤੁਹਾਨੂੰ ਆਹ ਵੋਟ ਦੇ ਘਰੇ ਵੀ ਲਿਜਾ ਸਕਦੇ ਹਾਂ ਅਸੀਂ,
ਜੀ
ਦਿਖਾਓ ਇਹਨਾਂ ਨੂੰ, ਲਿਜਾ ਕੇ ਦਿਖਾਓ ਵੀ ਇਹਦੀ ਵੋਟ ਜਲੀ ਪਈ ਆ, ਵੀ ਉਹਨੂੰ ਪੁੱਛੋ ਤੂੰ ਵੋਟ ਪਾ ਕੇ ਆਇਆ।
ਦਿਖਾਉਣੇ ਆ। ਚਲੋ ਹਾਂ, ਉਹਦੇ ਹੱਥ ਤੇ ਨਿਸ਼ਾਨ ਦਿਖਾਉਣੇ ਆ ਤੁਹਾਨੂੰ ਲਿਜਾ ਕੇ।
ਜੀ।
ਦੀਪੇ ਦੇ ਆਹ ਨਿਸ਼ਾਨ ਤਾਂ ਲੱਗਦਾ ਉਰੇ ਵੀ।
ਨਾ ਨਹੀਂ, ਦੀਪਾ ਹੀ ਦੱਸੂਗਾ ਵੀ ਮੈਂ ਵੋਟ ਪਾ ਕੇ ਆਇਆ ਕਿ ਨਹੀਂ ਪਾ ਕੇ ਆਇਆ।
ਨਾ ਨਾ, ਆਏ ਹੀ ਨਹੀਂ ਉਹ।
ਆਇਆ ਹੀ ਨਹੀਂ ਤੜਕੇ ਦੇ ਤਾਂ ਆਪਾਂ ਲਿਜਾ ਕੇ ਦਿਖਾਓ ਨਾ ਪੱਤਰਕਾਰ ਸਾਹਿਬ ਨੂੰ ਵੀ ਹਾਂ ਭਾਈ ਇਹਦੀ ਹਾਲਤ ਦੇਖੋ।
ਆ ਗਿਆ, ਪਰਚੀਆਂ ਸਾਰੀਆਂ ਆ
ਵੀ ਇਹ ਹਾਲਤ ਹੈ ਵੋਟ।
ਉਹਦੀ ਹਾਲਤ ਦੇਖੋ।
ਗਈਆਂ, ਕੱਢ ਲਓ ਬਸ।
ਉਹਨਾਂ ਦਾ ਨਾਂ ਕੀ ਆ ਪੇਜਨੀ ਵਾਲਿਆਂ ਦਾ? ਨਾਮ ਪੁੱਛੀ ਪੰਮੀ ਤੋਂ।
ਪੰਮੀ ਨੂੰ ਉਹਦਾ ਨਾਮ ਪੁੱਛ ਲੈ ਬਸ।
ਆਪਾਂ ਹਾਰ ਮੰਨ ਲਾਂਗੇ ਜੇ ਦੀਪਾ ਵੋਟ ਪਾ ਗਿਆ, ਆਪਾਂ ਹਾਰ ਮੰਨ ਲਾਂਗੇ ਵੀ ਸਾਡੀ ਹਾਰ ਆ। ਠੀਕ ਆ ਪ੍ਰਧਾਨ, ਇਹ ਗੱਲ ਰੱਖੋ।
ਫਿਲਹਾਲ ਐਸਡੀਐਮ ਸਾਹਿਬ ਵੀ ਫੋਨ ਨਹੀਂ ਚੁੱਕ ਰਹੇ
ਪੇਦਣੀ ਦੇ ਕੈਸ਼ੀਅਰ ਨੇ ਜੀ ਸਾਡੀ ਸੁਸਾਇਟੀ ਦੇ, ਤੇ ਉਹਨਾਂ ਦਾ ਨੰਬਰ ਨੋਟ ਕਰੋ ਜੀ, ਉਹਨਾਂ ਨੂੰ ਵੀ ਲਾ ਕੇ ਦੇਖੋ, ਉਹ ਵੀ ਇੱਥੇ ਹਾਜ਼ਰ ਨਹੀਂ ਹੈਗੇ।
ਜੀ।
98799 62066,
ਡਿਊਟੀ ਤੋਂ ਪਹਿਲਾਂ ਗਏ ਕਿਵੇਂ ਉਹ?
98799 62066, 98799 62066 066।
ਹਰਦੀਪ ਦੀ ਲਿਜਾ ਕੇ ਉਹ ਦਿਖਾ ਦਿਓ ਇਹਨਾਂ ਨੂੰ ਵੀ ਇਹ ਸਭ ਇੱਥੇ ਵੀ ਵੋਟ ਪਾਉਣ ਜੋਗਾ ਹੈਗਾ।
ਇਹ ਕੈਸ਼ੀਅਰ ਨੇ ਜੀ, ਇਹਨਾਂ ਦਾ ਨਾਮ ਕੀ ਹੈ ਜੀ?
ਹਾਂ ਜੀ, ਬਲਵਿੰਦਰ ਸਿੰਘ ਜੀ।
ਕੌਣ ਆਇਆ ਜੀ?
ਹੈਲੋ, ਹਾਂਜੀ ਬਲਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ,
ਹੈਲੋ, ਹਾਂਜੀ ਬਲਵਿੰਦਰ ਸਿੰਘ ਜੀ, ਕੀ ਹਾਲ ਹੈ ਜੀ?
ਠੀਕ ਹੈ ਵੀਰ ਜੀ।
ਪੱਤਰਕਾਰ Manwinder Singh Tiwana ਬੋਲ ਰਹੇ ਹਾਂ ਜੀ, punjabi lok channel ਤੋਂ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਚੜ੍ਹਦੀ ਕਲਾ ਵੀਰ ਜੀ?
ਹਾਂਜੀ ਸਰ, ਹਾਂਜੀ ਹਾਂਜੀ।
ਅੱਜ ਨਾ ਵੀਰ ਜੀ ਇੱਥੇ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਚੋਣਾਂ ਸੀਗੀਆਂ ਮਟੋਰਡੇ,
ਹਾਂਜੀ ਸਰ, ਹਾਂਜੀ।
ਤੁਸੀਂ ਇੱਥੇ ਮੌਜੂਦ ਸੀਗੇ?
ਹਾਂਜੀ ਹਾਂਜੀ, ਸਾਡੇ ਇੱਥੇ ਬਾਹਰ ਦੇ ਜੀ ਅਸੀਂ।
ਆ ਸਰ, ਇੱਥੋਂ ਨਾ 2:30 ਵਜੇ ਉਹ ਮੁਲਾਜ਼ਮ ਚਲੇ ਗਏ ਨੇ, 3 ਵਜੇ ਦਾ ਟਾਈਮ ਸੀਗਾ। ਇਹ ਕੀ ਕਾਰਨ ਹੈ ਜੀ ਜਾਣ ਦਾ ਪਹਿਲਾਂ?
ਆਰਓ ਸਾਹਿਬ ਰਿਟਰਨਿੰਗ ਅਫਸਰ ਦੇ ਜਿਹੜੇ ਉਹ ਨਤੀਜਾ ਘੋਸ਼ਿਤ ਕਰਕੇ।
ਹਾਂਜੀ, ਇੱਥੇ ਲੋਕ ਕਹਿ ਰਹੇ ਨੇ ਜੀ ਨਤੀਜੇ ਗਲਤ ਨੇ, ਕਹਿੰਦੇ ਘਪਲਾ ਹੋਇਆ, ਜਿਹੜੇ ਮਰੀਜ਼ ਮੰਜਿਆਂ ਤੇ ਪਏ ਨੇ, ਜਿਹੜੇ ਬਿਮਾਰ ਨੇ, ਐਡਮਿਟ ਨੇ, ਉਹਨਾਂ ਦੀਆਂ ਵੋਟਾਂ ਇੱਥੇ ਕਹਿੰਦੇ ਭੁਗਤੀਆਂ ਨੇ।
ਸਰ ਇਹ ਤਾਂ ਉਹ ਇਹਨਾਂ ਦੇ ਦੇਖੋ ਆਪਣੇ ਪੋਲਿੰਗ ਏਜੰਟ ਵੀ ਸੀਗੇ ਜੀ, ਇਹਨਾਂ ਨੇ ਪਵਾਈਆਂ ਨੇ ਜੀ। ਹੈ ਜੀ, ਆਪਣਾ ਤਾਂ ਇਹਦੇ ਚ ਰੋਲ ਨਹੀਂ ਸੀ ਕੋਈ ਇਹਨਾਂ ਇਹ ਆਪਣਾ ਬੰਦਾ ਲਿਆਉਂਦੇ ਤੇ ਜੀ।
ਹਾਂਜੀ, ਕੋਈ ਹੋਰ ਤੁਹਾਡੇ ਜਿਹੜੇ ਉੱਚ ਅਧਿਕਾਰੀ ਆਏ ਸੀਗੇ, ਉਹਨਾਂ ਦਾ ਨੰਬਰ ਮਿਲ ਸਕਦਾ ਜੀ?
ਬੰਦੇ ਵੀ ਬਾਹਰਲੇ ਨੇ ਜੀ ਇਹਨਾਂ ਦੇ।
ਨਹੀਂ, ਉੱਚ ਅਧਿਕਾਰੀ ਨੇ ਜੀ ਜਿਹੜੇ, ਉਹਨਾਂ ਦਾ ਨੰਬਰ ਮਿਲ ਸਕਦਾ?
ਇਹ ਪਤਾ ਇਹ ਸਾਰੇ ਇਹ ਆਪਣੇ ਤੋਂ ਰੇਂਜ ਤੋਂ ਬਾਹਰ ਹੁੰਦੇ ਨੇ ਨਾ, ਉੱਪਰੋਂ ਲਾਉਂਦੀ ਆ ਸਰਕਾਰ, ਲਾਉਂਦੀ ਆ ਜਾਂ ਮਹਿਕਮਾ ਲਾਉਂਦਾ ਇਹਨਾਂ ਨੂੰ।
ਖੜਾ ਲਾ ਮੂੰਹ ਚ ਕੈਮਰਾ ਲਾ ਦੇ।
ਹਾਂ ਸਰ।
ਹਾਂਜੀ।
ਪਾ ਕੇ ਉਹ ਪਾ ਕੇ ਗਏ ਨੇ ਉਹਦੀ ਵੋਟ। ਕਰੋ ਜੀ ਗੱਲ।
ਹਾਂਜੀ, ਕਿ ਤੁਸੀਂ ਕਿਹਦੀ ਵੋਟ ਪਾ ਕੇ ਗਏ ਹੋ ਜੀ?
ਮੇਰੇ ਮੁੰਡੇ ਦੀ ਜੀ।
ਤੁਸੀਂ ਆਪ ਪਾ ਗਏ ਜੀ?
ਆਪ ਪਾ ਕੇ ਗਏ ਜੀ, ਸਾਰਿਆਂ ਨੂੰ ਪੁੱਛ ਕੇ ਪਾ ਕੇ ਗਏ ਆ ਜੀ।
ਨਹੀਂ, ਇਹ ਮਤਦਾਨ ਕਿੱਦਾਂ ਜੀ, ਕਿਸੇ ਦੀ ਵੋਟ ਕਿੱਦਾਂ?
ਕੀ ਨੇ ਜੀ? ਉਹ ਤੇਰੇ ਮੁੰਡੇ ਨੂੰ ਤਾਂ ਪੁੱਛਿਆ ਜਿਹੜਾ ਉਰੇ ਬੈਠਾ ਸੀ,
ਕੈਂਡੀਡੇਟ ਤਾਂ ਉਹ ਤੇ ਜੀ।
ਚਲੋ ਕੋਈ
ਜਿਹੜੇ ਸਾਰੇ ਕੈਂਡੀਡੇਟ ਤੇ ਸਾਰਿਆਂ ਨੂੰ ਪੁੱਛ ਕੇ ਪਾਈ ਹੈ ਜੀ।
ਅੱਛਾ, ਮੁੰਡੇ ਦੀ ਵੋਟ ਤੁਸੀਂ, ਅੱਛਾ, ਉਹ ਆਇਆ ਸੀਗਾ?
ਰਾਜਾਬੰਦੀ ਨਾਲ ਉਹ ਆ ਨਹੀਂ ਸਕਦਾ ਸੀ ਜੀ, ਆ ਨਹੀਂ ਤੇ ਉਹਦੇ ਨਾ ਤਾਂ ਹੱਥ ਕੰਮ ਕਰਦੇ ਤੇ ਵੀ ਨਾ ਉਹ ਤਾਂ ਤੁਰਿਆ ਜਾਂਦਾ।
ਅੱਛਾ, ਹਾਂ, ਅੱਛਾ ਜੀ, ਠੀਕ ਹੈ
ਹਾਂ, ਉਹਦਾ ਮਜਬੂਰੀ ਦੀ ਗੱਲ ਸੀ ਜੀ, ਤਾਂ ਉਹਨਾਂ ਨੂੰ ਇਹਨਾਂ ਦੇ ਪੁੱਛ ਕੇ ਪਾਈ ਹੈ ਜੀ, ਉਹ ਕਿਹੜਾ ਕੋਈ ਧੱਕੇ ਨਾਲ ਪਾਈ ਹੈ।
ਜੀ। ਸੋ ਜਿਹੜਾ ਕਹਿੰਦੇ ਮੰਜੇ ਤੇ ਆ, ਉਹ ਵੀ ਵੋਟ ਉਹਦੇ ਪਿਤਾ ਜੀ ਪਾ ਕੇ ਗਏ ਨੇ, ਕਹਿੰਦਾ ਸਾਰਿਆਂ ਨੂੰ ਪੁੱਛ ਕੇ ਪਾਈ ਆ। ਫਿਲਹਾਲ ਜੀ ਤੁਹਾਨੂੰ ਇਹਦੇ ਬਾਰੇ ਕੋਈ ਨੌਲੇਜ ਹੈਗੀ ਜੀ, ਇਹ ਜਿਹੜਾ ਕਹਿ ਰਹੇ ਨੇ ਨੌਜਵਾਨ ਬਈ ਇੱਥੇ ਗਲਤ VOTING ਹੋਈ ਆ?
ਨਹੀਂ ਸਰ, ਇਹਦੇ ਬਾਰੇ ਸਾਨੂੰ ਕੀ ਹੋ ਸਕਦਾ ਜੀ? ਦੇਖੋ, ਇਹਨਾਂ ਦੇ ਪੋਲਿੰਗ ਏਜੰਟ ਬੈਠੇ ਸੀਗੇ ਜੀ, ਇਹਨਾਂ ਨੇ ਪਤਾ ਨਹੀਂ ਕਿਵੇਂ ਪਾਈ, ਇਹਨਾਂ ਨੇ ਭੁਗਤਾਈਆਂ ਨਹੀਂ ਵੋਟਾਂ ਟਿਕਿੰਗ, ਇਹਨਾਂ ਨੇ ਸ਼ਨਾਖਤੀ ਕਰਕੇ ਅੰਦਰ ਬੰਦਾ ਭੇਜਿਆ ਜੀ ਵੋਟ ਪਾਉਣ।
ਇਹ ਠੀਕ ਹੈ ਜੀ, ਠੀਕ ਹੈ, ਚਲੋ ਧੰਨਵਾਦ ਜੀ। ਉਹ ਕਹਿੰਦੇ ਜੀ ਤੁਹਾਡੇ ਜਿਹੜੇ ਪੋਲਿੰਗ ਏਜੰਟ ਸੀਗੇ, ਤੁਸੀਂ ਸਾਰੇ ਇੱਥੇ ਹੀ ਸੀਗੇ, ਵੋਟਾਂ ਜਦੋਂ ਪਈਆਂ ਨੇ ਤੁਹਾਡੇ ਵੀ ਬੰਦੇ ਹੋਣਗੇ, ਕਹਿੰਦੇ ਗਲਤ ਕਿੱਦਾਂ ਪੈ ਗਈਆਂ?
ਹਾਂ, ਹੈਗੇ ਤੀ ਬੰਦੇ, ਪਰ ਐ ਨਹੀਂ ਨਾ ਪਤਾ ਵੀ ਇਹ ਆਪਣੇ ਬੇਟੇ ਦੀ ਵੋਟ ਪਾ ਗਏ।
ਹੂੰ
ਹੁਣ ਉਹ ਤਾਂ ਉਹਨਾਂ ਨੂੰ ਵੈਰੀਫਾਈ ਕਰਨ ਵਾਸਤੇ ਫਿਰ ਅਸੀਂ ਵੋਟਾਂ, ਜੇ ਅਸੀਂ ਉਹ ਦੇਖਣਾ ਹੁੰਦਾ ਸਾਰਾ ਕੁਝ, ਅਸੀਂ ਆਪੇ ਗਿਣ ਲੈਂਦੇ।
ਹੂੰ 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 ਨਹੀਂ, ਹੋਰ ਵੀ ਜਿਹੜੀਆਂ ਪਈਆਂ ਨੇ ਉਹ ਵੀ ਤੁਸੀਂ ਵੈਰੀਫਾਈ, ਪੋਲਿੰਗ ਏਜੰਟ ਵੈਰੀਫਾਈ ਕਰਨ ਵਾਸਤੇ ਉਹ ਹੁੰਦਾ ਨਹੀਂ?
ਨਾ ਨਾ, ਉਹ ਤਾਂ ਕੋਈ ਚੱਕਰ ਨਹੀਂ, ਫਿਰ ਤਾਂ ਅਸੀਂ ਆਪੇ ਗਿਣ ਲੈਂਦੇ। ਹਾਂ, ਇਹ ਤਾਂ ਚਲੋ, ਹਾਂ ਉਹੀ ਤਾਂ ਗੱਲ ਹੈ ਜੀ, ਇਹ ਤਾਂ
ਤੁਸੀਂ ਪੋਲਿੰਗ ਏਜੰਟ ਬਣੇ ਹੋ, ਵੈਰੀਫਾਈ ਕਰਨ ਵਾਸਤੇ ਉਹ ਬਿਠਾਉਂਦੀ ਹੈ ਸਰਕਾਰ ਬਈ ਪੋਲਿੰਗ ਏਜੰਟ, ਨਹੀਂ ਤਾਂ ਪਿੰਡ ਦੇ ਬੰਦੇ ਦੀ ਤਾਂ ਕੋਈ ਡਿਊਟੀ ਲੱਗੇ ਉਹਨਾਂ ਅੰਦਰ।
ਹਾਂ ਹਾਂ ਹਾਂ, ਪੋਲਿੰਗ ਏਜੰਟ ਮਾੜਾ ਮੋਟਾ ਉਰਾਂ ਪਰਾਂ ਹੁੰਦਾ ਜੀ ਉਦੋਂ ਵੀ ਤਾਂ।
ਮਤਲਬ ਨਹੀਂ ਯਾਰ, ਸਾਹਮਣੇ ਦੀ
ਚਲੋ ਉਹ ਤਾਂ ਫਿਰ ਐ ਤਾਂ ਇਹ ਤਾਂ ਗੈਰ ਕਾਨੂੰਨੀ ਆ ਨਾ,
ਹੂੰ
ਕਹਿੰਦਾ ਉਰਾ ਪਰਾਂ ਹੁੰਦਾ ਕੋਈ ਉਰਾ ਲਿਆ ਕਿੱਥੇ ਕੁੜੀ ਬੁਲਾ ਮੇਰੇ ਮੂੰਹ ਤੇ ਕਰ
ਇਹ ਤੁਸੀਂ ਦੱਸੋ ਕਾਨੂੰਨ ਚ ਆ? ਦੱਸੋ ਜੀ ਤੁਸੀਂ।
ਜੀ।
ਤੂੰ ਹੀ ਯਾਰ ਫੋਕੀਆਂ ਗੱਲਾਂ।
ਸੋ ਇਹ ਮਸਲਾ ਹੈ ਜੀ, ਉੱਚ ਅਧਿਕਾਰੀ ਨੇ ਜਿਹੜੇ ਐਸਡੀਐਮ ਸਾਹਿਬ ਨੇ ਵੀ ਫੋਨ ਨਹੀਂ ਚੁੱਕਿਆ, ਜਿਹੜੇ ਸੈਕਟਰੀ ਸਾਹਿਬ ਸੀਗੇ ਸੁਸਾਇਟੀ ਦੇ ਉਹਨਾਂ ਨੇ ਵੀ ਫੋਨ ਨਹੀਂ ਚੁੱਕਿਆ। ਜੋ ਹੋਰ ਅਧਿਕਾਰੀਆਂ ਨਾਲ, ਕੈਸ਼ੀਅਰ ਨਾਲ ਗੱਲ ਹੋਈ ਆ, ਕਹਿੰਦੇ ਜੀ ਸਾਰੇ ਇੱਥੇ ਮੌਜੂਦ ਸੀਗੇ, ਪੋਲਿੰਗ ਏਜੰਟ ਬੈਠੇ ਸੀਗੇ, ਸਾਰਿਆਂ ਨੂੰ ਪਤਾ ਏ। ਹੁਣ ਉਹਨਾਂ ਦੀਆਂ ਡਿਊਟੀਆਂ ਇੱਥੇ ਲੱਗੀਆਂ ਸੀਗੀਆਂ, ਜੇ ਕੁਝ ਗਲਤ ਸੀਗਾ ਉਦੋਂ ਕਹਿੰਦੇ, ਪਰ ਮਸਲਾ ਉੱਠਿਆ ਇਹ ਕਹਿੰਦੇ ਜੀ ਗਲਤ ਚੋਣ ਹੋਈ ਆ, ਗਲਤ ਨਤੀਜੇ ਦਿੱਤੇ ਗਏ ਨੇ, ਵੋਟਾਂ ਗਲਤ ਪਈਆਂ ਨੇ। ਇਹ ਤਾਂ ਹੁਣ ਜਾਂਚ ਦਾ ਵਿਸ਼ਾ ਏ, ਅੱਗੇ ਨਤੀਜਾ ਕੀ ਨਿਕਲਦਾ ਏ, ਕੀ ਸਾਹਮਣੇ ਆਉਂਦਾ ਏ, ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਨੀਲ ਕੌੜਾ ਦੇ ਨਾਲ Manwinder Singh Tiwana, ਭਾਦਸੋਂ।